ਅੱਛਾ, ਅੱਜ ਤੂੰ ਕਿੱਥੇ ਆਈ ਆ?
ਮੈਂ ਸ਼ਹਿਰ।
ਕੀ ਕਰਨ ਆਈ ਆ?
ਸ਼ਾਪਿੰਗ ਕਰਨ ਆਈ ਆ। ਠੀਕ ਆ, ਵਧੀਆ।
ਹਾਂਜੀ।
ਬੱਦਲਾਂ ਦੇ ਕਾਲਜੇ 'ਚ ਅੱਗ ਲੱਗ ਜੂਨੀ ਜਦੋਂ ਸੌਣ ਦੀ ਝੜੀ 'ਚ ਤੈਨੂੰ ਵਿਆਹ ਕੇ ਲੈ ਗਿਆ। ਇੰਦਰ ਦੇਵਤਾ ਇੰਦਰ ਤੇ ਖੁਸ਼ ਹੋਇਆ ਲੱਗਦਾ ਕਹਿੰਦੇ। ਹੋਰ ਕਿਤੇ ਇੰਦਰ ਦੇਵਤਾ ਜੀ ਉਦੋਂ ਰੁੱਸ ਜਾਣ ਤੇ ਸਾਡੇ ਪੈਤਾ ਨਿਕਲ ਆਵੇ। ਤਿਆਰੀਆਂ ਓਕੇ ਆ ਜਮਾ ਰਿਪੋਰਟਾਂ।
ਬੇਬੇ ਬਾਪੂ ਸਾਰੇ ਪਰਿਵਾਰ ਨੂੰ ਇੰਦਰ ਵੀਰੇ ਦੇ ਵਿਆਹ ਦੀਆਂ ਲੱਖ ਲੱਖ ਵਧਾਈਆਂ।
ਤੇ ਆਪਾਂ ਵੀ ਵਿਆਹ ਵਾਲੀਆਂ ਪੰਜ ਪੱਗਾਂ ਪ੍ਰਦੀਪੇ ਤੋਂ ਲੈ ਲਈਆਂ। ਓਕੇ ਰਿਪੋਰਟਾਂ ਬਹੁਤ ਨਾਤੇ ਅਸੀਂ ਵੀ ਆਏ।
ਲਿਆ ਇੰਦਰਾ ਤੇਰਾ ਕੁੜਤਾ ਸਿਉਂਦਾ, ਲਿਆ ਇੰਦਰਾ ਤੇਰਾ ਕੁੜਤਾ ਸਿਉਂਦਾ, ਪੱਚੀਆਂ ਗਦਾਮਾਂ ਵਾਲਾ ਵੇ, ਪੱਚੀ ਪੈਸੇ ਮੈਥੋਂ ਲੈ ਜੀ ਵੇ, ਪੱਚੀ ਪੈਸੇ ਮੈਥੋਂ ਲੈ ਜੀ, ਪੱਚੀ ਗਦਾਮ ਲਿਆਈ, ਵੇਲਾ ਕਲਯੁਗ ਦਾ ਘਰ ਨਾ ਕਿਸੇ ਦੇ ਜਾਈ।
ਹੁਣ ਹੋਰ ਦੂਜਾ ਪਾਰਟੀ ਵਾਲਾ।
ਜਸ਼ਨ, ਅੱਜ ਕਿੱਥੇ ਆਈ ਆ? ਚੀਜ਼ ਸੀਗੀ ਇਹੀ ਆ, ਇਹ ਸੁਮਨ ਨੇ ਪਸੰਦ ਕੀਤੀ ਆ।
ਇਹ ਸੱਤ ਨੰਬਰ ਆ।
ਆ ਜਾਣਾ ਵੀਰੇ ਤੁਹਾਡੇ, ਹਾਂਜੀ।
ਨਹੀਂ ਜਦੋਂ ਲਾਪੇ ਦਾ ਭੰਗੜਾ ਮਾਰ ਕੇ ਉਹਨਾਂ ਨੂੰ ਮਿਲ
ਆ ਜਾਣਾ, ਆ ਜਾਣਾ। ਛੋਟਾ ਲੱਗਦਾ ਗਾ? ਛੋਟਾ ਲੱਗਦਾ।
ਉਹਨਾਂ ਨੂੰ ਵੱਡਾ ਲੱਗਦਾ ਜੀ।
ਸੱਤ ਨੰਬਰ ਆ ਵੀਰੇ, ਸਟਾਰਟਿੰਗ ਸਾਈਜ਼ ਆ ਵੱਡੇ ਵੀਰੇ ਇਹ।
ਤੇ ਜਾਗੋ ਪਾਉਣੀ ਆ। ਅੱਛਾ, ਸ਼ੇਰਵਾਨੀ ਇਹਦੇ ਨਾਲ ਜੁੱਤੀ ਹੈ ਇਹ ਤੂੰ ਫੋਟੋ ਦਿਖਾਈ ਇਹਨੂੰ, ਇਹ ਨਾਲ ਵੀ ਹੈ ਨਹੀਂ ਇਹਨਾਂ ਦੇ।
ਉਹ ਬਾਹਰੋਂ ਲਿਆਂਦੀ ਸੀ ਬੰਦੇ ਨੇ।
ਪਤਾ ਕਿਸੇ ਕਿਹਦਾ ਨੰਬਰ ਹੈਗਾ ਦੇਖਦਾ ਹੀ।
ਤਾਂ ਹੀ ਤੈਨੂੰ ਕਹਿੰਦੇ ਵੀ ਸਾਰੇ ਪਿੰਡ ਦੇ ਨੰਬਰ ਇਹਦੇ ਕੋਲੇ ਆ। ਹੋਰ ਹੈਪੀ ਕੋਲੇ।
ਕਿਹਦੇ ਕੋਲੇ?
ਜਿਹਦੇ ਮਰਜ਼ੀ ਨੰਬਰ ਲੈ ਲੈ, ਸਾਰਿਆਂ ਨੂੰ ਮਿਲ ਜਾਣੇ ਨੇ।
ਅੱਛਾ, ਅੱਜ ਤੂੰ ਕਿੱਥੇ ਆਈ ਆ?
ਮੈਂ ਸ਼ਹਿਰ।
ਕੀ ਕਰਨ ਆਈ ਆ?
ਸ਼ਾਪਿੰਗ ਕਰਨ ਆਈ ਆ।
ਮੇਰੇ ਵਾਲਾ ਜ਼ਰੂਰ ਮੈਨੂੰ
ਐਲਈਡੀ ਬਾਹਲਾ ਲਾ ਦੇ ਹੈਪੀ ਭਾਈ ਉਹਨਾਂ ਨੇ।
ਸ਼ੈਂਪੀ ਨਹੀਂ, ਸ਼ੈਂਕੀ ਦੀ ਹੈਗੀ।
ਇਹਦੇ ਨਾਲ ਮਿਲਣਾ ਨਹੀਂ ਹੁੰਦਾ, ਉਹ ਨਾਲ ਤਾਂ ਨਹੀਂ ਹੈਗਾ ਇਹ। ਇਹ ਨਾਲ ਤਾਂ ਨਹੀਂ ਹੈਗਾ।
ਉਹ ਤਾਂ ਇਸ ਲਿਖੇ ਨੇ ਤੋਰਨਾ ਚ ਹਾਂ, ਇਹ ਡਿਫਰੈਂਟ ਆ।
ਮਹਿੰਗੀ ਨਹੀਂ ਹੈਗਾ। ਆ ਵੀ ਇਹ ਨਾਲ ਦਾ ਵੀ ਹੈ।
ਕਰ ਫੋਨ ਇੰਦੌਰ ਵਾਲਿਆਂ ਨੂੰ।
ਜੇ ਨਹੀਂ ਲੱਗਦਾ ਚੱਲੋ ਫਿਰ।
ਹੈਪੀ ਬਾਈ ਕਹਿੰਦਾ ਤੈਨੂੰ।
ਉਹ ਯਾਰ ਮੈਂ ਨੰਬਰ ਦੇਖ ਲੈਂਦਾ ਕਿੱਥੇ ਗਿਆ, ਕਿਹਦਾ ਮੈਂ ਦੇਖਦੀ ਸੀ।
ਕੱਲੀ ਵਾਈਟ ਲੈ ਲਓ, ਵਾਈਟ ਕਿਹਨੇ ਲੈਣੀ? ਵਾਈਟ ਤੋਂ ਵਾਈਟ ਨੂੰ ਫਿਰ ਲਿਆਵਾਂਗੇ। ਚਲੋ ਨਹੀਂ, ਹੁਣ ਇਹਦਾ ਕੀ ਹੋ ਗਿਆ? ਉਹ ਵਾਲੀ ਸ਼ਰਟ ਨੂੰ ਕੀ ਹੋਇਆ?
ਉਹ ਕਿਹੜੀ ਵਾਈਟ ਜਮਾ
ਉਹ ਬਾਹਰ ਲੰਬੀਆਂ ਲੱਗਦੀਆਂ, ਵਾਈਟ ਕਰਾ ਦਿੰਦੇ ਤੇ ਪੱਗਾ ਕਹਿੰਦੀ ਉਹਨਾਂ ਨੇ ਵਾਈਟ ਨਾਲ ਸੋਹਣੀ ਲੱਗਦੀ ਤੇ ਕਹਿੰਦੀ ਰਣਜੀਤ ਨੂੰ ਵਾਈਟ ਸ਼ਰਟ ਲੈ ਕੇ ਦੇ ਦਿਆ। ਵਾਈਟ ਸ਼ਰਟ ਰਣਜੀਤ ਕੋਲ ਤਾਂ ਹੈਗੀ ਆ। ਜਸਨਾ ਠੀਕ ਦੇਖ, ਮਾਸਟਰ ਦੇ ਦੇਖ ਇੱਧਰ।
ਵੇ ਨਾਭੀ ਪਗਨਾ ਬੰਨੀ ਇੰਦਰਾ, ਨਾਭੀ ਪਗਨਾ ਇੰਨੀ ਇੰਦਰਾ, ਡਰੀਏ ਜੱਗ ਜਹਾਨੋਂ ਵੇ, ਸੱਚਿਆਂ ਬੰਦਿਆਂ ਨੂੰ ਲੱਗਣਾ ਤੋਹਮਤਾਂ ਵੇ ਸੱਚਿਆਂ ਬੰਦਿਆਂ ਨੂੰ ਲੱਗਣਾ ਤੋਹਮਤਾਂ, ਗੋਲੇ ਡਿੱਗਣ ਅਸਮਾਨੋਂ, ਪਿਆਰਾ ਤੂੰ ਲੱਗਦਾ। ਕੇਰਾਂ ਬੋਲ ਜਵਾਨੋ, ਪਿਆਰਾ ਤੂੰ ਲੱਗਦਾ। ਕੇਰਾਂ ਬੋਲ ਜਵਾਨੋ, ਪਿਆਰਾ ਤੂੰ ਲੱਗਦਾ। ਲਿਆ ਇੰਦਰਾ ਤੇਰਾ ਕੁੜਤਾ ਸਿਉਂਦਾ, ਲਿਆ ਇੰਦਰਾ ਤੇਰਾ ਕੁੜਤਾ ਸਿਉਂਦਾ, ਪੱਚੀਆਂ ਗਦਾਮਾਂ ਵਾਲਾ ਵੇ ਪੱਚੀ ਪੈਸੇ ਮੈਥੋਂ ਲੈ ਜੀ। ਵੇ ਪੱਚੀ ਪੈਸੇ ਮੈਥੋਂ ਲੈ ਜੀ, ਪੱਚੀ ਗਦਾਮ ਲਿਆਈ, ਵੇਲਾ ਕਲਯੁਗ ਦਾ, ਘਰ ਨਾ ਕਿਸੇ ਦੇ ਜਾਈਂ। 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 ਵੇਲਾ ਕਲਯੁਗ ਦਾ। ਵੇ ਗਿੱਧੇ ਦਾ ਮੈਨੂੰ ਸ਼ੌਂਕ ਬਥੇਰਾ, ਤਾਂਹੀਓਂ ਗਿੱਧੇ ਵਿੱਚ ਆਈ। ਵੇ ਲੰਮੀ ਲੜੀ ਦੀਆਂ ਪਾ ਦੂੰ ਬੋਲੀਆਂ, ਵੇ ਲੰਮੀ ਲੜੀ ਦੀਆਂ ਪਾ ਦੂੰ ਬੋਲੀਆਂ, ਦੁੱਖ ਸੁਣਾ ਦੂੰ ਸਾਰਾ। ਚਿੰਦਰਾ ਖੜ ਜੀ ਦਿਲ ਧਰ ਕੇ, ਛੱਡ ਕੇ ਭੱਜੀ ਨਾ ਖਾੜਾ। ਖੜ ਜੀ ਦਿਲ ਧਰ ਕੇ, ਛੱਡ ਕੇ ਭੱਜੀ ਨਾ ਖਾੜਾ। ਖੜ ਜੀ ਦਿਲ ਧਰ ਕੇ, ਛੱਡ ਕੇ ਭੱਜੀ ਨਾ ਖਾੜਾ। ਖੜ ਜਾ ਦਿਲ ਧਰ ਕੇ।
ਜੇ ਮਾਮੀ ਤੈਨੂੰ ਨੱਚਣਾ ਨਹੀਂ ਆਉਂਦਾ, ਇੱਥੇ ਕਾਸ ਨੂੰ ਆਈ ਨੀ ਡੱਬਾ ਜਵਾਕਾਂ ਦਾ, ਲੱਡੂ ਖਾਣ ਨੂੰ ਲਿਆਈ ਨੀ ਡੱਬਾ ਜਵਾਕਾਂ ਦਾ, ਲੱਡੂ ਖਾਣ ਨੂੰ ਲਿਆਈ ਨੀ ਡੱਬਾ ਜਵਾਕਾਂ ਦਾ। ਵੀਰ ਮੇਰੇ ਨੇ ਚਰਖਾ ਵੇਚਿਆ, ਵਿੱਚ ਸੋਨੇ ਦੀਆਂ ਮੇਖਾਂ, ਵੀਰ ਤੈਨੂੰ ਯਾਦ ਕਰਾਂ ਜਦ ਚਰਖੇ ਵੱਲ ਵੇਖਾਂ, ਵੀਰ ਤੈਨੂੰ ਯਾਦ ਕਰਾਂ ਜਦ ਚਰਖੇ ਵੱਲ ਵੇਖਾਂ, ਵੀਰ ਤੈਨੂੰ ਯਾਦ ਕਰਾਂ। ਮਾਮੀ ਆਈ ਵਿਆਹ ਵੇਖਣ ਨੂੰ, ਕੰਮ ਡੱਕਾ ਨਾ ਕੀਤਾ ਨੀ, ਸੇਬ ਸੰਤਰੇ ਸਾਰੇ ਖਾ ਗਈ, ਨਾਲੇ ਖਾ ਗਈ ਪਪੀਤਾ, ਡੋਂਗਾ ਬੂੰਦੀ ਦਾ ਅੰਦਰ ਵੜ ਕੇ ਪੀਤਾ, ਡੋਂਗਾ ਬੂੰਦੀ ਦਾ ਅੰਦਰ ਵੜ ਕੇ ਪੀਤਾ, ਡੋਂਗਾ ਬੂੰਦੀ ਦਾ। ਛੰਨਾ ਦਾਲ ਦਾ ਖਾ ਗਈ ਮੇਲਣੇ, ਰੋਟੀਆਂ ਦੀ ਥਈ ਮਕਾਈ ਨੀ ਜਾ ਕੇ ਆਖੇਂਗੀ ਛਕਾਂ ਪੂਰ ਕੇ ਆਈ, ਨੀ ਜਾ ਕੇ ਆਖੇਂਗੀ ਛਕਾਂ ਪੂਰ ਕੇ ਆਈ, ਨੀ ਜਾ ਕੇ ਆਖੇਂਗੀ। ਨਦੀ ਕਿਨਾਰੇ ਦੋ ਫੁੱਲ ਸੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਮੂਹਰੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਮੂਹਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਦਰ ਵੀਰੇ, ਬੇਬੇ ਬਾਪੂ, ਸਾਰੇ ਪਰਿਵਾਰ ਨੂੰ ਇੰਦਰ ਵੀਰੇ ਦੇ ਵਿਆਹ ਦੀਆਂ ਲੱਖ ਲੱਖ ਵਧਾਈਆਂ। ਇੰਦਰ ਵੀਰੇ, ਤੂੰ ਸਦਾ ਖੁਸ਼ ਰਵੇਂ, ਹੱਸਦਾ ਵਸਦਾ ਰਵੇਂ ਤੇ ਜਵਾਨੀਆਂ ਮਾਣੇ। ਪਰਮਾਤਮਾ ਤੈਨੂੰ ਇੰਨੀਆਂ ਕੁ ਖੁਸ਼ੀਆਂ ਦੇਵੇ ਕਿ ਤੂੰ ਸਾਰਾ ਕੁਝ ਭੁੱਲ ਜਾਵੇਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ, ਖੱਟ ਕੇ ਲਿਆਂਦੀ ਪਰਾਤ, ਅੱਜ ਮੇਰੇ ਵੀਰੇ ਦੀ ਸ਼ਗਨਾਂ ਵਾਲੀ ਰਾਤ, ਅੱਜ ਮੇਰੇ ਵੀਰੇ ਦੀ ਸ਼ਗਨਾਂ ਵਾਲੀ ਰਾਤ। ਅੱਜ ਸਾਡੇ ਵੀਰੇ ਦਾ ਵਿਆਹ, ਸਾਨੂੰ ਗੋਡੇ ਗੋਡੇ ਚਾਅ। ਸਾਗ ਸਰੋਂ ਦਾ, ਮੱਕੀ ਦੀ ਰੋਟੀ, ਹੁਣ ਤੂੰ ਕਿਉਂ ਨਹੀਂ ਖਾਂਦੀ? ਕਿ ਅੜ ਗਈ ਡੋਸੇ ਤੇ, ਅੜ ਗਈ ਡੋਸੇ ਤੇ, ਮੋਟੀ ਹੁੰਦੀ ਜਾਂਦੀ ਨੀ, ਅੜ ਗਈ ਡੋਸੇ ਤੇ, ਮੋਟੀ ਹੁੰਦੀ ਜਾਂਦੀ। ਕਿਸੇ ਦਾ ਮਾਹੀਆ ਡਿਪਟੀ ਲੱਗਿਆ, ਕਿਸੇ ਦਾ ਥਾਣੇਦਾਰ, ਉਹ ਕਿਸੇ ਦਾ ਮਾਹੀਆ ਡਿਪਟੀ ਲੱਗਿਆ, ਕਿਸੇ ਦਾ ਥਾਣੇਦਾਰ। ਮੇਰੇ ਮਾਹੀਏ ਦੀ ਪੱਕੀ ਨੌਕਰੀ, ਫਿਰ ਰਹਿੰਦਾ ਵਿੱਚ ਬਾਜ਼ਾਰ। ਕੀ ਕਰਦਾ? ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ, ਗੋਲ ਗੱਪੇ ਵੇਚਦਾ ਜੀ, ਗੋਲ ਗੱਪੇ ਵੇਚਦਾ। ਇੰਦਰ ਵੀਰੇ, ਤੇਰੇ ਵਾਸਤੇ ਇੱਕ ਸੋਹਣੀ ਜਿਹੀ ਘੋੜੀ, ਜੋ ਮੈਂ ਸਿਰਫ ਦੋ ਮਿੰਟ ਵਿੱਚ ਗਾਵਾਂਗੀ। ਜਦੋਂ ਚੜ੍ਹਿਆ ਵੀਰਾ ਘੋੜੀ ਵੇ, ਉਹਦੇ ਨਾਲ ਭਰਾਵਾਂ ਦੀ ਜੋੜੀ ਵੇ, ਜੱਗ ਕਹਿੰਦਾ ਕਿਸ ਨੂੰ ਦਿਖਾਵਾਂ, ਸੋਹਣਿਆ ਵੀਰਾ ਮੈਂ ਤੈਨੂੰ ਘੋੜੀ ਚੜ੍ਹਾਵਾਂ। ਇੰਦਰ ਵੀਰੇ, ਲੱਖ ਲੱਖ ਵਧਾਈਆਂ, ਖੁਸ਼ ਰਹੋ, ਤੰਦਰੁਸਤ ਰਹੋ, ਹੱਸਦੇ ਵਸਦੇ ਰਹੋ, ਰੱਬ ਤੁਹਾਨੂੰ ਲੰਮੀਆਂ ਉਮਰਾਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਵੀਰੇ ਦਾ ਵਿਆਹ, ਸਾਨੂੰ ਗੋਡੇ ਗੋਡੇ ਚਾਅ।
ਇਹਦਾ ਬਾਹਲੀ ਬੁੜੀਆਂ ਵਾਂਗੂ ਤਿਆਰ ਹੋਣ ਲੱਗ ਜਾਂਦਾ।
ਬੁੜੀਆਂ ਵਾਂਗੂ ਫਿਰ ਬੁੜੀਆਂ ਵਾਂਗੂ ਹੀ ਹੋਣਾ ਪੈਂਦਾ, ਰੋਟੀਆਂ ਲਾ ਕੇ ਆਉਣੀਆਂ ਪੈਂਦੀਆਂ ਭਰਾਵਾ ਤੈਨੂੰ ਤੇਰੇ ਨੂੰ।
ਨਾ ਹਾਂ, ਇਹਨੂੰ ਵੀ ਰੋਟੀਆਂ ਵਾਲੀ ਲਿਆ ਲਿਆ ਜਾਂ ਲੱਭ ਕੇ ਕੋਈ ਲੱਭੋ ਯਾਰ ਰੋਟੀਆਂ ਵਾਲੀ ਇਹਨਾਂ ਕੁੜੀ ਕੋਈ।
ਰੋਟੀਆਂ ਵਾਲੀ ਲੱਭੂ ਫੇਰ ਹੀ।
ਹੋਰ ਕੀ ਆ, ਇਹਨਾਂ ਵਿਚਾਰਾ ਔਖਾ ਵਾ ਇਹਨਾਂ ਦਾ, ਆਪ ਹੀ ਲਾਉਣੀਆਂ ਪੈਂਦੀਆਂ ਰੋਟੀਆਂ। ਚੱਲ ਗਏ ਕਾਰਡ ਵੰਡਣ ਅੱਜ, ਇੱਕ ਬੰਦਾ ਹੋਰ ਚੱਕਣਾ ਹਜੇ। ਉਹ ਕਹਿੰਦਾ ਮੈਂ ਵੀ ਵਿਹਲਾ ਹੀ ਆ ਅੱਜ, ਉਹ ਗਿਆ ਨਹੀਂ ਸੈਂਟਰ, ਕਹਿੰਦਾ ਮੈਂ ਵੀ ਵਿਹਲਾ ਹੀ ਆ, ਕਦੇ ਜਾਣਾ ਤਾਂ ਦੱਸ ਦਿਓ।
ਅੱਛਾ।
ਪਹਿਲਾਂ ਇਹ ਤਿੰਨਾਂ ਨੇ ਜਾਣਾ ਸੀ, ਫਿਰ ਮੈਂ ਕਿਹਾ ਚੱਲ ਤੈਨੂੰ ਮੰਮੀ ਨੂੰ ਵੀ ਲੈ ਚੱਲਦੇ ਆ।
ਹਾਂ, ਨਹੀਂ ਫਿਰ ਉਹ ਕੱਲ ਹੀ ਛੁੱਟੀ ਕਰ ਗਿਆ, ਕੱਲ ਹੀ ਛੁੱਟੀ ਕਰ ਗਿਆ।
ਹੈਂ ਹਾਂ
ਉਹ ਕਹਿੰਦਾ ਵੀ ਇਹ ਬੰਦੇ ਤਕੜਿਆਂ ਨੂੰ ਮਿਲ।
ਹਾਂ, ਸਹੀ ਗੱਲ ਆ, ਤਕੜੇ ਬੰਦਿਆਂ ਨੂੰ ਹੀ ਮਿਲਣ ਜਾਂਦਾ ਉਹ, ਮਾੜੇ ਬੰਦਿਆਂ ਨੂੰ ਨਹੀਂ ਮਿਲਦਾ ਉਹ।
ਹਾਂ ਹਾਂ ਹਾਂ।
ਆ ਓਏ ਗੁਰਮਨ ਚੱਲ ਕੇ ਲੈ ਕੇ ਤੈਨੂੰ।
ਵਿੱਚ ਮੱਖੀਆਂ।
ਇਹ ਗਿਆ ਤਾਂ ਸੀਗਾ ਕਲਾਸ ਲਾਉਣ, ਰਾਹ 'ਚ ਗਿੱਲਾ ਹੋ ਗਿਆ, ਮੁੜਿਆ ਏ ਗੁਰਮਨ ਸਿੰਘ।
ਬਹਾਨਾ ਹੀ ਆ, ਬਹਾਨਾ ਹੀ,
ਨਹੀਂ ਬਹਾਨਾ ਤਾਂ ਨਹੀਂ, ਗਿਆ ਸੀ ਕਲਾਸ ਲਾਉਣ ਦੇ, ਦੱਸ ਦੂ ਤੈਨੂੰ ਆਏ ਨੂੰ। ਇਹਨੂੰ ਪੁੱਛੀ ਤੂੰ ਕਲਾਸ ਨਹੀਂ ਲਾਉਣ ਗਿਆ ਅੱਜ?
ਬਹਾਨੇ ਬਹੁਤ ਮਾਰ।
ਹਾਂ, ਕਿਵੇਂ ਆ? ਕਲਾਸ ਲਾਉਣ ਨਹੀਂ ਗਿਆ ਅੱਜ? ਕਿਉਂ ਮੀਂਹ ਪੈਣ ਲੱਗ ਗਿਆ ਜੀ?
ਮੀਂਹ ਪੈਣ ਲੱਗ ਗਿਆ।
ਬਹਾਨੇ ਬਹੁਤ ਤਗੜੇ ਇਹਨਾਂ ਕੋਲ।
ਬਹਾਨੇ ਵੀਰੇ, ਜਿਹਨੇ ਪੜਨਾ ਉਹਦਾ ਮੈਂ ਬਰ।
ਉਹ ਨਹੀਂ, ਅੱਜ ਭੰਮੀ ਪਰੋਂ ਬੜਾ ਜਗਰਾਉਂ ਜਾਣਾ ਸੀ ਆ।
ਅੱਛਾ, ਉੱਥੇ ਲੱਗ ਗਿਆ ਹੁਣ।
ਅੱਜ ਅੱਜ ਦੇਖਣੇ ਪਹਿਲੇ ਦਿਨ ਜਾਣਾ ਸੀ।
ਰੈਕੋਰਡ ਕੀ ਹੋ ਗਿਆ ਹੁਣ? ਜੀ ਭਰ ਗਿਆ।
ਫੇਰ ਤਾਂ ਪੜ ਗਏ ਜਿੰਨੇ ਹਿਸਾਬ ਨਾਲ ਇਹਨਾਂ ਨੇ ਦੋ ਮਹੀਨਿਆਂ 'ਚ ਇੰਸਟੀਚਿਊਟ ਬਦਲਤੇ,
ਹਾਂ, ਤਿੰਨ ਦੋ ਮਹੀਨੇ ਤਿੰਨ ਇੰਸਟੀਚਿਊਟ ਬਦਲਦੇ ਇਹਨਾਂ ਨੇ।
ਕੀ ਬਦਲਿਆ? ਐਵੇਂ ਕਿਤੇ।
ਤਿੰਨ ਬਦਲਿਆ।
ਹੋਰ
ਉਹ ਤਾਂ ਪੂਰੀ ਝੁੱਟੀ ਲੱਗੀ ਐ ਮੈਨੂੰ।
ਦੇਖ ਲਾ ਫਿਰ, ਤੂੰ ਕਹਿੰਦੀ ਸੀ ਆਪਣੇ ਪਿੰਡ ਕੰਨੋਂ ਹੀ ਪੈਂਦਾ। ਦੇਖਿਆ ਕਾਲੀਆਂ ਹੀ ਘਟਾਵਾਂ ਬੜੀਆਂ ਪਈਆਂ, ਦੇਖ ਪੈਂਦਾ ਹੀ ਬਾਹਲਾ ਲੱਗਦਾ ਇੱਧਰ ਤਾਂ। ਲੈ ਕਿਉਂ ਰਾਹ ਵਾਲੇ ਸਿਰਾ ਇੱਧਰ ਨੂੰ ਤਾਂ ਆ ਗਿਆ ਮੀਂਹ ਮੀਂਹ। ਉਹ ਦੇਖੀ ਬਾਈ ਓਏ,
ਉਹਨੇ ਕੀ ਦੇਖਣਾ?
ਹੋਰ ਕਿਹਨੇ ਦੇਖਣਾ? ਆਹ ਲੈ ਬੰਦ ਹੋ ਗਈ।
ਤੁਸੀਂ ਦੇਖ।
ਏਸੀ ਬੰਦ ਕਰ ਦਈਏ ਸਰ, ਜਿਵੇਂ ਤੁਸੀਂ ਕਹੋ। ਲੈ ਕਣੀਆਂ ਹੀ ਬਹੁਤ ਆ ਗਈਆਂ। ਇਹਦਾ ਘੁਣਸਾਂ ਕਰਨੀ, ਕਣੀਆਂ ਬਹੁਤ ਆਈਆਂ। ਸਹੀ ਗੱਲ ਆ, ਕਸੋਨੀ ਪਈ ਜਾਂਦੇ ਘੁਣਸਾਂ ਕੰਨੀ, ਚਪੇੜਿਆਂ ਵਾਂਗੂ ਕਣੀਆਂ ਡਿੱਗਦੀਆਂ ਬਾਈ ਜੀ। ਕਿਉਂ ਕਰਤਾ ਨਾ ਸਾਰਾ ਕੁਝ ਰੱਬ ਨੇ, ਕਾਲਾ ਕਾਲਾ ਹਨੇਰਾ ਹੀ ਕਰਤਾ। ਉਦੋਂ ਦੀ ਕਹੀ ਜਾਂਦੀ ਸੀ ਆਪਣਾ ਹੀ ਵਾਲਾ ਮੀਂਹ ਆ, ਆਪਣਾ ਹੀ ਵਾਲਾ ਮੀਂਹ ਆ। ਕਿੱਥੋਂ ਕਿੱਥੋਂ ਕਿੱਧਰ ਨੂੰ ਕਰਨਾ? ਆਹ ਕੱਟ ਤੋਂ ਉਹਦਾ ਦਿਸਣੋਂ ਹੀ ਹਟਾਤਾ ਰੱਬ ਨੇ। ਝੜੀ ਲਾਤੀ ਝੜੀ, ਸੌਣ ਦੀ ਝੜੀ, ਉਹ ਲੱਗੀ ਸੌਣ ਦੀ ਝੜੀ। ਮੈਂ ਵੀ ਗੱਡੀ ਵਿੱਚ ਬੈਠਾ, ਤੂੰ ਵੀ। ਹਾਂ, ਭੁੱਲ ਗਿਆ ਕੀ ਪਰਸੋਂ
ਸਵੇਰੇ ਸੰਗਰਾਂਦ ਹੋਣੀ ਆ।
ਇਹ ਇੰਨਾ ਨਹੀਂ ਵੀ ਪਤਾ ਪੀਤੇ ਨੂੰ ਪਤਾ। ਪੀਤੇ ਸੰਗਰਾਂਦ ਆ ਕੱਲ ਨੂੰ ਓਏ, ਪਰਸੋਂ ਨੂੰ ਆ।
ਨਹੀਂ ਪਤਾ
ਦਿਮਾਗ
ਬੁੱਧਵਾਰ ਹੀ ਆ।
ਦਿਮਾਗ 'ਚ ਇਹ ਵੜੂਗੀ, ਰੋਕ ਕੇ ਵੜੂਗੀ ਜਦੋਂ।
ਅੱਜ ਮੰਗਲ ਆ।
ਹਾਂ,
ਸੋਮਵਾਰ ਅੱਜ, ਸੋਮਵਾਰ
ਅੱਜ
ਪਰਸੋਂ ਆ ਫਿਰ।
ਪਰਸੋਂ ਨੂੰ ਆ।
ਬੁੱਧਵਾਰ ਦੀ ਹੋਊ।
ਹਾਂ, ਬੁੱਧਵਾਰ ਹੀ ਸੋਲਾਂ ਦੀ, ਸੋਲਾਂ ਸੱਬੋ ਨੇ ਆਉਣਾ।
ਅੱਛਾ, ਸੱਬੋ ਨੇ ਆ ਜਾਣਾ ਸੋਲਾਂ ਨੂੰ, ਕੱਲ ਨੂੰ ਚੜਨਾ ਵਾ ਹੈ। ਲੈ ਬਸ ਫਿਰ। ਲਓ ਵੀ ਇੰਦੌਰ ਵਾਲੇ ਬੰਦੇ ਵੀ ਆਉਣ ਲੱਗਿਆ ਏ, ਬਹੁਤ ਟਾਈਮ ਤੋਂ ਵੇਟ ਕਰਦੇ ਸੀ ਸਾਰੇ ਜਣੇ ਵੀ ਇੰਦੌਰ ਵਾਲੀ ਭੈਣੇ ਨਹੀਂ ਆਈ। ਉਹ ਕੱਲ ਨੂੰ ਚਾੜ ਦੇਣੀ ਆ ਰੇਲ ਗੱਡੀ ਉਹਨਾਂ ਨੇ, ਦਵਾ ਲਾ ਦੇਣੀ ਉਧਰੋਂ, ਪਰਸੋਂ ਨੂੰ ਆ ਜਾਊਗੀ। ਕਿਹੜਾ ਗਾਣਾ ਜੀ?
ਸਰ ਅੱਗੇ।
ਬੱਦਲਾਂ ਦੇ ਕਾਲਜੇ 'ਚ ਅੱਗ ਲੱਗ ਜੂਨੀ ਜਦੋਂ ਸੌਣ ਦੀ ਝੜੀ 'ਚ ਤੈਨੂੰ ਵਿਆਹ ਕੇ ਲੈ ਗਿਆ।
ਐ ਵੀ ਜਿਹੜੇ ਕਹਿੰਦੇ ਸੀ ਨਾ ਗਰਮੀ ਚ ਵਿਆਹ ਕਰਿਆ।
ਹਾਂ, ਲਓ ਵੀ ਜਿਹੜੇ ਸਹੀ ਗੱਲ ਆ, ਜਿਹੜੇ ਕਹਿੰਦੇ ਗਰਮੀ 'ਚ ਵਿਆਹ ਕਾਹਤੋਂ ਰੱਖ ਲਿਆ, ਆਹ ਦੇਖੋ ਇਹਦੇ ਕਰਕੇ ਰੱਖਿਆ। ਅੱਜ ਦੇ ਹਾਲਾਤ ਵਧ ਗਿਆ, ਉਦੋਂ ਨਹੀਂ ਪਤਾ ਵੀ ਕੀ ਹੋਣਾ।
ਵਿਆਹ ਵਾਲੇ ਦਿਨ ਤੱਕ ਉਹਨੂੰ ਹੋਇਆ।
ਹਾਂ ਚੱਲ ਉਦੋਂ ਤਾਂ ਨਾ। ਓਏ ਆਪਣਾ ਰਾਹ ਵੀ ਦੇਖ ਲਓ ਸਰ, ਜਿੱਦਾਂ ਨਾ ਲੰਘ ਜੀਏ ਆਪਾਂ। ਆਹ ਦੇਖ ਲਓ ਵੀ ਰੱਬ ਮਿਹਰਬਾਨ ਹੋਇਆ ਪਿਆ। ਅੱਬਾ ਬਸ ਆਈ ਆਈ ਕੋ ਰੱਖੀ ਥੋੜਾ ਦਿਨ। ਇੰਦਰ ਦੇਵਤਾ ਇੰਦਰ ਤੇ ਖੁਸ਼ ਹੋਇਆ ਲੱਗਦਾ ਕਹਿੰਦੇ। ਹੋਰ ਕਿਤੇ ਇੰਦਰ ਦੇਵਤਾ ਜੀ ਉਦੋਂ ਰੁੱਸ ਜਾਣ ਤੇ ਸਾਡੇ ਪੈਤਾ ਨਿਕਲ ਆਵੇ। ਸਹੀ ਗੱਲ ਆ।
ਬੋਲੀ ਆ
ਮੀਂਹ ਬਾਹਲਾ ਦੀਂਦਾ ਹੀ ਨਹੀਂ ਯਾਰ ਫੁੱਲ। ਲੈ।
ਪਰਲੀ ਸਾਈਡ ਹੋਣਾ ਨਹੀਂ ਰਾਤ ਦੇ ਸੜਕ ਗਾਹਾਂ ਤੋਂ।
ਕਿੱਧਰੋਂ ਬਾਈ? ਤਪੇ ਆ ਗਏ ਤਪੇ ਤਾਂ ਕਲੋਲ ਬਾਹਲੀ ਵੱਡੀ ਹੋਈ ਵੀ ਆ। ਜਿਨ੍ਹਾਂ ਨੂੰ ਅਸੀਂ ਕਾਰਡ ਦੇਣਾ ਆ ਉਹ ਜਾਂਦੇ ਆ ਸਾਡੇ ਮੂਹਰੇ ਮੂਹਰੇ। ਉਧਰੋਂ ਰੱਬ ਕਹਿੰਦਾ ਤੁਹਾਡਾ ਦੇਣਾ ਕੀ ਆ। ਇਧਰੋਂ ਮੰਮੀ ਇੱਕ ਹੀ ਬੈਠੀ ਆ, ਕਹਿੰਦੀ ਡੇਢ ਘੰਟਾ ਹੋ ਗਿਆ ਗੱਡੀ 'ਚ ਭਾਈ ਨੂੰ। ਉਧਰੋਂ ਉਹ ਜਾਂਦੇ ਆ ਚੋਪਰ ਮੂਹਰੇ ਮੂਹਰੇ। ਆਰੇ ਉਹ ਹੁਣ ਲੈ ਕੇ ਜਾਵਾਂਗੇ ਕਿਤੇ ਤਾਂ। ਆਹ ਖੜੇ ਆ ਉਹ ਵੀ ਆਪਣੇ ਨਾਲ ਹੀ।
ਸਾਡਾ ਡੱਬਾ ਵੀ ਭੱਜ ਗਿਆ ਸੀ ਮਾੜਾ ਜਿਹਾ।
ਨਾ ਨਾ ਡੱਬਾ ਭੱਜ ਗਈ ਸਾਡੀ ਤਾਂ, ਗੱਡੀ ਲੀਕ ਹੋ ਗਈ, ਮੀਂਹ ਇੰਨਾ, ਇਹਦਾ ਛੱਤਾਂ ਚੋਣ ਲੱਗ ਗਈਆਂ ਵਿਚਾਰੀ ਦੀਆਂ। ਹੋਰ ਯਾਰ ਗੱਡੀ ਦਾ ਲੀਕ ਹੋ ਗਿਆ ਕੰਮ ਸਾਰਾ ਹੀ। ਅਸਲ ਵਿੱਚ ਅਸੀਂ ਥੋੜਾ ਜਿਹਾ ਘਰੋਂ ਲੇਟ ਹੋ ਗਏ ਸੀਗੇ, ਟਾਈਮ ਦਿੱਤਾ ਹੋਇਆ ਸੀਗਾ ਸਾਢੇ ਬਾਰਾਂ ਵਜੇ ਦਾ, ਅਸੀਂ ਦੋ ਵਜੇ ਦਾ ਘਰੋਂ ਤੁਰੇ ਆ ਚੋਪਰ,
ਫੇਰ
ਦੋ ਢਾਈ ਵਜੇ।
ਢਾਈ ਵਜੇ ਤੁਰੇ ਆ। ਹੁਣ ਉਹਨਾਂ ਨੇ ਤਾਂ ਆਪਦੇ ਕੰਮ ਵੀ ਕਰਨਾ ਹੀ ਆ ਹਰੇਕ ਨੇ। ਆਪਾਂ ਲੇਟ ਵਾਲੀ ਹੋ ਗਏ, ਉਦੋਂ ਨੂੰ ਰੱਬ ਡਹਿ ਪਿਆ ਤਪੇ ਚ ਤਾਂ।
ਨਹੀਂ, ਰੱਬ ਆਏ ਨਹੀਂ ਰਿਹਾ ਪਿਆ।
ਮੰਮੀ ਬਾਹਲਾ ਚੇਤੇ ਕਰ ਲੱਗ ਗਈ ਬਿੱਲਾ, ਇਹਨੇ ਤਾਨਾ ਮਾਰਤਾ।
ਅਬੇ ਦਾ ਕੰਮ ਠੰਡਾ ਹੀ ਬੜਾ ਹੋ ਗਿਆ।
ਹਾਂ, ਤਾਨਾ ਮਾਰਤਾ ਤੇ ਰੱਬ ਨੇ ਸੁਣ ਲਿਆ।
ਕਹਿੰਦੀ ਇੱਕ ਤਾਂ ਮੀਂਹ ਹੈ ਨਹੀਂ।
ਤੇਰੀ ਅੱਜ ਦੀ ਜਿਹੜੀ ਜਿਹੜੀ ਤੇਰੀ ਅੱਜ ਦੀ ਇੱਛਾ ਸੀ, ਹਰੇਕ ਦਿਨ ਬੰਦੇ ਦੀ ਇੱਕ ਇੱਛਾ ਪੂਰੀ ਹੁੰਦੀ ਹੈ, ਉਹ ਤੇਰੀ ਬਸ ਹਾਂ ਸਰਸਵਤੀ ਮਾਤਾ ਜੀਵ ਤੇ ਹੀ ਤੇਰੇ ਉਹਨੇ ਸੁਣ ਲਿਆ ਬਸ ਰੱਬ ਨੇ।
ਸਰਸਵਤੀ ਜੀਭ ਤੇ ਬੈਠੀ। ਅੱਜ ਤਪੇ ਦਾ ਵੀ ਤੇਰੇ ਨਾਂ ਤੇ ਆ।
ਹਾਂ, ਤਪੇ 'ਚ ਤਾਂ ਮੀਂਹ ਵਾਲੀ ਤਬਾ ਤਬਾ ਕਰਾਤੀ।
ਇਹ ਪਤਾ ਨਹੀਂ ਕਿੱਧਰ ਨੂੰ ਲੈ ਚੱਲੇ।
ਹੁਣ ਆਪਾਂ ਤਾਂ ਬਹਾਨੇ ਜਾਣਾ, ਇਹ ਕਿੱਧਰ ਜਾਂਦੇ ਆ?
ਇਹ ਹੁਣ ਵਿਚਾਰੇ ਕਿਤੇ ਜਾ ਕੇ ਹੁਣ ਆਪਾਂ ਨੂੰ ਲਾਉਣਗੇ, ਫਿਰ ਉੱਥੇ ਕਾਰਡ ਦਵਾਂਗੇ। ਇਹ ਵਿਚਾਰੇ ਇੱਧਰ ਆ ਗਏ ਸੀ ਤਪੇ।
ਕੀ ਹਾਲ ਹੈ?
ਲਓ ਜੀ,
ਕੀ ਹਾਲ ਆ ਬਾਈ?
ਤੁਹਾਨੂੰ ਬਾਲੀਆਂ ਬਾਲੀਆਂ ਬਾਈ
ਕੀ ਹਾਲ ਆ ਵੀਰੇ? ਬੈਣੇ ਹੁਣੀ।
ਠੀਕ ਹੈ, ਠੀਕ ਹੈ, ਠੀਕ ਹੈ। ਹੋਰ ਇਹ ਪਹੁੰਚਿਓ ਜ਼ਰੂਰ ਫਿਰ। ਹਾਂ ਬਸ ਜਮਾ ਠੀਕ ਠਾਕ ਬਾਈ, ਤਿਆਰੀਆਂ ਓਕੇ ਆ ਜਮਾ, ਰਿਪੋਰਟਾਂ ਚੱਲੀ ਜਾਂਦੀਆਂ। ਇਹ ਤਾਂ ਸੌਣ ਦੀ ਝੜੀ ਲਾਤੀ ਰੱਬ ਨੇ, ਬਾਹਲਾ ਨਹੀਂ ਲੱਭਿਆ। ਉਹ ਵੀ ਬਰਨਾਲਾ ਵੀ ਡਬੋਤਾ ਅੱਜ ਤਾਂ ਰੱਬ ਨੇ ਸਾਰਾ। ਉਹ ਵਾਹ, ਉਹ ਝੋਟਿਓ ਆ ਨਜ਼ਾਰਿਆ ਆ ਓਕੇ। ਰਿਪੋਰਟਾਂ ਬਹੁਤ ਨਾਤੇ ਅਸੀਂ ਵੀ ਆਏ। ਮੈਂ ਅੰਕਲ ਨਹੀਂ ਹੈਗੇ ਹੈਗਾ, ਮੈਂ ਦਾੜੀ ਦੂੜੀ ਤਾਂ ਕੱਲ ਕਟਾ ਕੇ ਆਇਆ ਯਾਰ, ਉਹ ਅੰਕਲ ਕਹਿ ਗਿਆ ਯਾਰ ਮੈਨੂੰ ਤਾਂ। ਚੱਲ ਕੋਈ ਨਾ, ਇੱਕ ਦਿਨ ਅੰਕਲ ਵੀ ਬਣ ਹੀ ਜਾਣਾ ਬਾਈ। ਬਹੁਤ ਨਹਾਤੇ ਆਏ ਜਿਵੇਂ ਆ ਨਹਾਤੇ ਆ। ਆਏ ਹਾਏ ਹਾਏ, ਚੇਤੇ ਆ ਗਈ ਸਾਨੂੰ ਵੀ ਸਾਡੇ ਪਿੰਡ ਵਾਲੀ ਗਲੀ ਪੁਰਾਣੀ। ਓਏ ਡੁੱਬੂ, ਇਹਦਾ ਬਰਨਾਲਾ ਡੁੱਬੂ ਅੱਜ। ਕਿਉਂ ਦੇਖ ਮੂਹਰੇ ਵੀ ਪੈ ਪੈ, ਉਧਰ ਵੀ ਪੈ ਪੈ, ਚੈ ਚੈ, ਗੱਡੀ 'ਚ ਪਾਣੀ ਨਾ ਵੜ ਜੇ ਆਪਣੇ ਵਾਲੀ 'ਚ ਯਾਰ। ਇਹ ਤਾਂ ਉਹ ਕੰਮ ਹੋ ਗਿਆ ਜਿਵੇਂ ਬਾਦਲ ਉਹਨਾਂ ਨੇ ਬੱਸਾਂ ਨਹੀਂ ਚਲਾਤੀਆਂ ਸੀ ਪਾਣੀ 'ਚ, ਅੱਜ ਗੱਡੀਆਂ ਚੱਲ ਰਹੀਆਂ ਨੇ ਛੱਦਰੋਂ ਸੱਜਣੋਂ, ਅੱਜ ਗੱਡੀਆਂ ਚੱਲ ਰਹੀਆਂ ਨੇ ਨਹਿਰਾਂ ਦਾ ਪਾਣੀ।
ਬੱਸਾਂ ਵੀ ਹੁਣ ਟਾਈਮ ਆ ਉਹ ਬੱਸਾਂ ਦਾ।
ਹਾਂ, ਹੁਣ ਟਾਈਮ ਆਇਆ, ਸਹੀ ਗੱਲ ਆ। ਦੇਖੋ ਦੇਖੋ ਸੰਗਤ ਜੀ, ਪਾਣੀ ਇਹ ਆ ਨਹਿਰੋਂ ਦਾ ਪਾਣੀ, ਪੰਜਾਬ ਆਪਣੇ ਵਾਲੀ ਨਾ ਬੰਦ ਹੋ ਜੇ, ਪੰਜਾਬ ਦੀਆਂ ਨਹਿਰਾਂ ਦਾ ਪਾਣੀ ਸੰਗਤ ਜੀ।
ਆ ਬਾਈ ਵਾਲੀ ਤਾਂ ਬੰਦ ਹੋ ਗਈ, ਉਹ ਬਾਈ ਵਾਲੀ ਬੰਦ ਹੋ ਗਈ, ਆਪਣੇ ਤੋਂ ਕਹਿੰਦੇ ਕਹਿੰਦੇ
ਆਪਣਾ ਪਿੰਡ ਬਾਕੀ ਵੀ ਟੌਪ ਤੇ ਆ ਆਹ ਚੀਜ਼ਾਂ ਨੂੰ ਦੇਖ ਕੇ। ਆ ਕੋਈ ਆਪਣੇ ਪਿੰਡ ਪਾਣੀ ਆਏ ਖੜਦਾ ਕਿਸੇ ਵੀ ਫਿਰਨੀ ਤੇ, ਸਾਰੀ ਉੱਚੀ ਆ, ਪਿੰਡ 'ਚ ਵੀ ਨਹੀਂ ਖੜਦਾ ਆਪਣੇ ਪਾਣੀ।
ਕੋਈ ਪਿੰਡ 'ਚ ਹੀ
ਓ ਗੁਰਮਣ ਮਾਮੇ ਨੂੰ ਕਹਿਆ ਉਸ ਦਿਨ ਯਾਰ ਸੜਕਾਂ ਬਣਾਊਗਾ ਯਾਰ, ਕਹਿਣਾ ਪੈਣਾ ਯਾਰ।
ਹਾਂ ਇੰਨੇ
ਹੁਣ ਤਾਂ ਪੰਚਾਇਤ ਤਾਂ ਨਵੀਂ ਆ, ਜੇ ਨਵੀਂ ਪੰਚਾਇਤ ਕੰਮ ਕਰੂ।
ਓਏ ਨਵੀਂ ਪੰਚਾਇਤ ਆ। ਇੱਧਰ ਨੂੰ ਇੱਧਰ ਨੂੰ
ਫੇਰ ਹੀ ਪੁਰਾਣੀ ਹੋਊ, ਫੇਰ ਹੀ ਗਾਂਹ ਨੂੰ ਆਉਣਗੇ। ਮਾੜਾ ਹੀ ਹੋ ਗਿਆ ਯਾਰ ਕੰਮ ਵਿਚਾਰਿਆਂ ਦਾ, ਸਾਰੀਆਂ ਮੱਕੀਆਂ ਚੋ ਗਈਆਂ, ਪਾਣੀ ਲੰਘ ਗਿਆ ਵਿੱਚ ਦੀ, ਰੁੜ ਗਈ ਮੱਕੀ ਵਿਚਾਰੀ। ਆਹ ਲੈ ਕਿੱਥੇ ਤੱਕ ਰੁੜੀਆਂ ਫਿਰਦੀਆਂ। ਆਹ ਦੇ ਅੱਗੇ ਆਏ ਟਿੱਬੇ ਹੁੰਦੇ ਸੀ ਮੰਮੀ।
ਹੂੰ, ਤਾਂ ਤਾਂ ਟਿੱਬਾ ਖੜਾ ਇਹਦੇ ਉੱਚੇ ਉੱਚੇ ਹੁੰਦੇ।
ਇਹ ਇਹ ਦੋ ਉੱਚੇ ਉੱਚੇ ਹੁਣ ਤਾਂ ਰਹਿ ਵੀ ਆਹੀ, ਮੈਂ ਤਾਂ ਅੱਜ ਦੇਖਿਆ ਟਿੱਬਾ। ਦੇਖ ਲੈ ਐਂ ਲੱਗੇ ਹੁੰਦੇ ਐ ਵੱਡੇ ਵੱਡੇ ਟਿੱਬੇ। ਦੇਖ ਲਓ ਜੀ ਟਿੱਬੇ, ਜਿਨ੍ਹਾਂ ਨੇ ਨਹੀਂ ਦੇਖੇ ਟਿੱਬੇ, ਆਹੀ ਟਿੱਬਾ ਰਹਿ ਗਿਆ ਇੱਧਰ ਸਾਡੇ ਏਰੀਏ 'ਚ ਵੀ ਨਹੀਂ। ਗਹਿਣਾ ਵਾਲੇ ਰਾਹ ਤੇ ਆ ਟਿੱਬਾ ਇਹ। ਇਹ ਜੀ ਆਪਾਂ ਵਿਰਾਸਤ ਟਰਬਨ ਸਟੋਰ ਤੇ, ਤੇ ਹੈ ਕਿਹਦਾ ਇਹ ਤੁਹਾਨੂੰ ਘਰੇ ਜਾ ਕੇ ਮਿਲਾਉਨੇ ਆ। ਆ ਜਿਓ ਫਿਰ, ਜੁੜੇ ਰਹੋ ਬਲੌਗ ਨਾਲ। ਹੈਂ ਹੈਂ ਤਿਆਰੀਆਂ ਚੱਲਦੀਆਂ, ਮਾਰਦੇ ਝਾੜੂ ਝੋਟਿਆ, ਮੀਂਹ ਦਾ ਪਾਣੀ ਕੱਢੀ ਜਾਂਦੇ ਆ ਉਹਦੇ ਉਹਦੇ ਝਾੜੂ ਚੱਕਿਆ ਕਿਉਂ। ਆ ਸੋ ਨਾਈਸ ਆਫ you, ਮੀਂਹ ਦਾ ਪਾਣੀ ਕੱਢੀ ਜਾਂਦੇ ਆ ਤੇ ਉੱਪਰ
ਉਹ ਯਾਰ ਇਧਰ ਬਾਸੜ ਪੈ ਗਈ।
ਵਾਸਲ ਸਾਡੀ ਨਾ ਸਾਰੀ ਗੱਡੀ ਤੇ ਵਾਸਲ ਪੈ ਗਈ। ਹੋਰ ਫਿਰ
ਹੋਰ ਵਧੀਆ। ਸਤਿ ਸ਼੍ਰੀ ਅਕਾਲ ਮਾਤਾ, ਹੋਰ ਠੀਕ ਹੈ? ਹੋਰ ਨਵੀਂ ਤਾਜੀ? ਆਇਓ।
ਨਵੀਂ ਤਾਜੀ।
ਹੋਰ ਵੀਰੇ ਆਇਓ ਉਧਰ ਹੀ।
ਸਾਡੇ ਦੂਜੇ ਵੱਡੇ ਡੱਬੇ ਮੁੱਕ ਗਏ ਸਰ।
ਕੋਈ ਗੱਲ ਨਹੀਂ।
ਤਰੀਕ ਤਾਂ ਇਹ ਤੇ ਇੱਕ ਤਰੀਕ ਹੀ ਆ। ਓਏ ਇੱਕ ਹੀ ਖਾਣਾ ਨੂੰ ਬਾਹਲੇ ਨਹੀਂ, ਉਹ ਵੀ ਛੂਟ ਦਿੱਤੀ ਅੱਜ ਵੀ ਮੌਸਮ ਠੰਡਾ।
ਹੂੰ
ਮਾਤਾ ਆ ਜਾਓ ਤੁਸੀਂ ਵੀ ਚੱਕ ਲਓ ਇੱਕ ਅੱਧਾ।
ਨਹੀਂ ਨਹੀਂ,
ਓਏ ਆ ਆਹ ਉਹ ਤੋਂ ਹੀਟ ਤੋਂ ਹਨਾ ਵਧੀਆ ਨਾ ਪੈਂਦਾ ਫਰਕ।
ਹੂੰ ਹੂੰ ਬਹੁਤ ਫਰਕ ਪੈਂਦਾ, ਜਮਾ ਨਹੀਂ ਹੀਟ ਆਉਂਦੀ।
ਲੈ
ਆਪਣੇ ਤਾਂ ਇਹ ਇੱਧਰ ਬਾਹਰ ਵਾਲੇ ਸ਼ੈੱਡ ਚ ਲਾਇਆ ਹੋਇਆ, ਇਹ ਬਚ ਗਿਆ ਸੀਗਾ, ਇਹਦੇ ਚ ਸਲਾਬ ਜੀ ਸੀਗੀ ਪਿੱਛੇ, ਫਿਰ ਮੈਂ ਇਹ ਲਾਤਾ।
ਠੀਕ ਆ, ਸਹੀ ਆ।
ਮੈਂ ਕੁੜਤੇ ਕੁੜਤੇ ਪਜਾਮਿਆਂ ਦੇ ਫਿਰ ਮਾੜਾ ਮੋਟਾ ਕਈ ਵਾਰੀ ਨਾਲ ਲੱਗ ਜਾਂਦਾ।
ਆ ਕੁੜਤੇ ਪਜਾਮੇ ਵੀ ਚੱਕ ਦੇ ਨਾਲ ਹੀ।
ਕੁੜਤੇ ਪਜਾਮੇ ਵੀ ਚੱਕ ਤੇ।
ਠੀਕ ਆ, ਕੁੜਤੇ ਪਜਾਮੇ, ਪੱਗਾਂ, ਹੌਲੀ ਹੌਲੀ ਰੈਮੰਡ ਵਾਲਿਆਂ ਵਾਂਗੂ ਕੋਟ ਪੈਂਟ ਵਾਲਾ ਵੀ ਕਰ ਲੈਣਾ ਸੈੱਟ ਹਨਾ।
ਹੂੰ, ਕੁੜਤੇ ਪਜਾਮੇ, ਪੱਗਾਂ, ਕੋਟ ਪੈਂਟ ਵਾਲਾ ਕਰਾਂਗੇ ਹੌਲੀ ਹੌਲੀ, ਪਰ ਟੇਲਰ ਬਿਨਾਂ ਨਹੀਂ ਯਾਰ, ਜਦੋਂ ਟੇਲਰ ਆਊ ਹਨਾ ਫੇਰ ਹੀ ਸੈੱਟ ਆਉਂਦਾ।
ਇਹਦਾ ਹੂੰ
ਕੁੜਤੇ ਪਜਾਮੇ ਦਾ ਤਾਂ ਐਵੇਂ ਹੁੰਦਾ, ਬੰਦੇ ਦਾ ਹਰੇਕ ਦਾ ਆਪਦਾ ਟੇਲਰ ਹੁੰਦਾ ਹੀ ਆ, ਅਗਲਾ ਕਮਾ ਲੈਂਦਾ।
ਇਹਦਾ ਸਹੀ ਹੈ। ਕੋਈ ਨਵਾਂ ਰੰਗ ਦਿਖਾ ਫਿਰ ਹੁਣ ਤੇਰਾ ਪੱਗਾਂ ਦੇ ਦੇਖ ਕੇ।
ਨਵਾਂ ਨਵਾਂ ਰੰਗ ਯਾਰ
ਇੱਕ ਗੋਲਡਨ ਜਿਹੇ ਚ ਨਹੀਂ ਹੁੰਦਾ,
ਆਹ ਗੋਲਡਨ ਦੀਆਂ ਹੀ ਪਈਆਂ ਦੋਨਾਂ।
ਦਵਾ ਕੇ ਦੇਈ ਫਿਰ ਅੱਜ ਮੈਨੂੰ ਪੱਗਾਂ
ਇੱਕ ਇੱਕ ਉਹਦੇ ਚ ਆਇਆ ਹੋਇਆ ਹੈਗਾ ਮਹਿੰਦੀ ਜੇ ਚ, ਇੱਕ ਨਵਾਂ ਆਇਆ ਹੋਇਆ।
ਦਿਖਾ ਫਿਰ ਕਿਹੜਾ ਹੈ
ਆ ਆਹ ਚੀਜ਼ ਹੈ।
ਇਹ ਨਾ, ਇਹ ਹੈ ਨਵਾਂ ਸੂਟ।
ਇਹ ਨਾਲ ਦੀ ਤਾਂ ਪਈ ਆ ਤੇਰੇ ਕੋਲੇ ਘਰੇ ਹੀ ਆ।
ਇੱਕ ਆ ਗਿਆ ਨਵੀਂ ਚੀਜ਼ ਹੈ।
ਆਹ ਸੋਹਣਾ ਓਏ ਰੰਗ
ਪਹਿਲਾਂ ਇਹ ਥੋੜਾ ਜਿਹਾ ਹਰੇ ਮਿਕਸ ਚ ਆਇਆ ਹੋਇਆ, ਉਹ ਉੱਧਰ ਪਿਆ।
ਓਲਿਵ ਜਿਹੇ ਚ ਹਨਾ।
ਹਾਂ, ਉਹ
ਹਾਂ, ਆ ਵੀ ਸੋਹਣਾ। ਜਿੰਨਾ ਟਾਈਮ ਤੁਸੀਂ ਸੂਟਾਂ ਲਾਉਣੀਆਂ, ਹੁਣ ਪੱਗਾਂ ਨੂੰ ਟਾਈਮ ਲੱਗ ਹੀ ਜਾਂਦਾ ਬਈ ਦੇਖਣ ਨੂੰ।
ਨਾ ਦੇਖਣ ਲੱਗ ਜਾਂਦਾ, ਇੰਨੀਆਂ ਪੱਗਾਂ ਦੇ ਪਸੰਦ ਨਾ ਆਈ ਕੋਈ।
ਇੱਕ ਆਹ
ਆਹ ਦੇ ਪਸੰਦ ਕਰ ਲਈਆਂ ਤਿੰਨ ਤਾਂ।
ਤੇ ਬਸ ਫਿਰ ਹੋਰ ਕਿੰਨੀਆਂ ਘਰੇ, ਇੰਨੀਆਂ
ਇੱਕ ਆਹ ਗਈ ਡਾਰਕ ਚ।
ਹੂੰ
ਘਰੇ ਪਈਆਂ ਜਾ ਵੜੀਆਂ, ਪੰਦਰਾਂ ਵੀਹ ਪੱਗਾਂ ਹੋਣਗੀਆਂ ਘਰੇ।
ਜ਼ਿਆਦਾ ਉਹ ਦੋਨੇ ਕਲਰ ਚੱਲਦੇ ਆ।
ਆਹ ਆਹ ਵੱਧ ਚੱਲਦਾ ਨਾ।
ਸੱਚੀ ਗੱਲ ਇੰਨੀ ਇਹਦਾ ਨਿਰਤ ਨਿਰਤ ਇੰਨੀ ਮੈਨੂੰ ਮੈਂ ਤਾਂ
ਆ ਆਹ ਜ਼ਿਆਦਾਤਰ ਇਹ ਵਰਦੀ ਕਲਰ ਆ ਜਾਂਦਾ ਜਿਹੜਾ ਆਹ ਗਾ,
ਹੂੰ ਹੂੰ
ਪੰਦਰਾਂ ਸੋਲਾਂ ਪੱਗਾਂ ਭੈਣ ਜੀ
ਇਹ ਊਂ ਆ ਜਾਂਦਾ, ਮਤਲਬ ਜਿਵੇਂ ਆਮ।
ਇਹ ਦੋ ਕੰਮ ਹੁੰਦਾ ਬਲੈਕ ਦਾ ਵੀ ਹਨਾ।
ਹੂੰ
ਇੱਕ ਇੱਕ ਦੋ ਦੋ ਵਾਰੀ ਬੰਨ ਕੇ ਛੱਡ ਦਿੰਦੇ, ਇਹ ਕਿਹੜਾ ਜ਼ਿਆਦਾ ਕਰ ਬਾਹਲਾ।
ਵਿਰਾਸਤ ਨਾਮ ਬਹੁਤ ਸੋਹਣਾ ਰੱਖਿਆ ਯਾਰ, ਕਿੱਥੋਂ ਸੋਚਿਆ ਕਹਿਣਾ ਨਾ ਹੈ ਪ੍ਰਦੀਪ?
ਨਾ ਵਿਰਾਸਤ 'ਚ ਹੀ ਮਿਲਿਆ ਇਹ।
ਵਿਰਾਸਤ ਚ ਮਿਲਿਆ, ਵਿਰਾਸਤ ਹੀ ਨਾਂ ਰੱਖਦਾ।
ਬੜਾ ਸੋਹਣਾ ਨਾਮ ਆ।
ਨਾਂ ਬਹੁਤ ਸੋਹਣਾ, ਸਹੀ ਗੱਲ ਆ।
ਪੱਗ ਵਾਲੇ ਕਨਸੈਪਟ ਦੇ ਹਿਸਾਬ ਨਾਲ ਨਾਮ ਬੈਸਟ।
ਹਾਂ, ਇਹ ਤਾਂ ਗੱਲ ਹੈ। ਉਹ ਮੂਹਰੇ ਰੱਖੜੀਆਂ ਆਉਂਦੀਆਂ, ਰੱਖੜੀਆਂ ਤੇ ਨਹੀਂ ਕੋਈ ਲਾਇਆ ਆਫਰ ਊਫਰ?
ਰੱਖੜੀਆਂ ਦੇ ਲਾਇਆ ਹੋਇਆ ਜੀ।
ਕੀ ਲਾਇਆ?
ਇਹ ਹੁਣ ਭੇਜਣਾ ਗਾ ਅੱਜ ਆਪਾਂ। ਇਹਦੇ ਵਿੱਚ ਹੈਗੀਆਂ ਪੱਗਾਂ, ਇੱਕ ਪੱਗ ਆ ਚਾਕਲੇਟ ਤੇ ਰੱਖੜੀ ਆ ਗਈ ਇਹਦੇ ਵਿੱਚ।
ਅੱਛਾ। ਹੂੰ ਠੀਕ ਆ। ਕੀ ਆ ਇਹਦਾ ਹਿਸਾਬ ਕਿਤਾਬ?
ਇਹ ਜੇ ਜੇ ਤਾਂ ਬਾਈ ਇੱਕ ਆਹ ਹਫ਼ਤੇ ਦੇ ਵਿੱਚ ਵਿੱਚ ਬੰਦੇ ਕਰ ਲੈਣਗੇ ਆਰਡਰ, ਤਾਂ ਕੈਨੇਡਾ ਦੇ ਵਿੱਚ ਇਹਦੀ ਪੱਚੀ ਸੌ ਦੇ ਵਿੱਚ ਸਣੇ ਸਾਰਾ ਸਮਾਨ ਡਿਲੀਵਰੀ ਹੋ ਜੂਗੀ।
ਹਾਂ ਹਾਂ, ਠੀਕ ਆ।
ਜੇ ਆਪਾਂ ਊਂ ਭੇਜਦੇ ਹਾਂ, ਕੁਰੀਅਰ ਦਾ ਰੇਟ ਹੀ ਆ ਪੱਚੀ ਸੌ ਹਨਾ, ਤੇ ਆਲ ਇੰਡੀਆ ਦੀ ਇਹਦੀ ਗਿਆਰਾਂ ਸੌ ਦੇ ਵਿੱਚ ਪੂਰੇ ਦੀ ਡਿਲੀਵਰੀ ਆ, ਕਿਤੇ ਵੀ ਹੋਵੇ ਇੰਡੀਆ ਦੇ ਵਿੱਚ।
ਹਾਂ, ਇੰਡੀਆ ਦੇ ਵਿੱਚ ਗਿਆਰਾਂ ਸੌ ਦੀ ਆ, ਜੇ ਕੈਨੇਡਾ ਤਾਂ ਪੱਚੀ ਸੌ ਦੀ ਆ।
ਹਾਂ, ਕੈਨੇਡਾ ਦੇ ਵਿੱਚ ਪੱਚੀ ਸੌ ਰੁਪਏ।
ਠੀਕ ਆ।
ਹਾਂਜੀ,
ਇਹ ਕਿੰਨੇ ਆ ਹਫਤਾ ਹਫਤਾ?
ਆਹ ਹਫਤਾ ਹਫਤਾ ਦੁਬਈ ਦੇ ਵਿੱਚ ਆ ਜਿਹੜੀ ਉਹ ਹੈਗੀ ਆ ਸਤਾਰਾਂ ਸੌ।
ਠੀਕ ਠੀਕ ਆ। ਆਫਰ ਆ ਜੀ ਰੱਖੜੀਆਂ ਲਈ ਵੀਰਾਂ ਨੂੰ ਭੈਣਾਂ ਦਾ,
ਨੌ ਅਗਸਤ
ਆਏ ਆ ਨਾ, ਉਹ ਫਿਰ ਜੇ ਹੁਣੇ ਰੱਖੜੀਆਂ ਭੇਜਾਂਗੇ, ਹਾਂ, ਫੇਰ ਹੀ ਪਹੁੰਚਣਗੇ।
ਫੇਰ ਹੀ ਪਹੁੰਚਣਗੇ। ਹਾਂ, ਇਹ ਸਾਡੀਆਂ ਪੱਗਾਂ ਹੋ ਗਈਆਂ। ਹਾਂ, ਪਹਿਲਾਂ ਹੀ ਕਰਦੇ ਆ ਮਾਤਾ, ਸਹੀ ਗੱਲ ਆ। ਕਿਉਂ?
ਬਾਕੀ ਨੇੜੇ ਜਾ ਕੇ ਫਿਰ ਕਸਟਮ ਵੀ ਪੈਂਦਾ ਨਾ, ਜਿਹੜੀ ਫਾਸਟ ਡਿਲੀਵਰੀ ਕਰਦੇ ਆ ਆਪਾਂ। ਫਿਰ ਜੇ ਇੱਥੋਂ ਬੰਦਾ ਭੇਜਦਾ ਗਾ ਮੰਨ ਲਓ ਤਿੰਨ ਹਜ਼ਾਰ ਚ, ਨੇੜੇ ਜਾ ਕੇ ਉਹ ਮਹਿੰਗਾ ਹੋ ਜਾਂਦਾ।
ਸਹੀ ਗੱਲ ਆ।
ਡੀ ਐਚ ਐਲ ਰਾਹੀਂ ਲਾਵਾਂਗੇ ਤਾਂ ਇਹੀ ਪੰਤਾਲੀ ਸੌ ਚ ਜਾਊਗਾ, ਤੇ ਉੱਧਰ ਜਾ ਕੇ ਵੀਹ ਡਾਲਰ ਫੇਰ ਪੈਣੇ ਬਾਰਾਂ ਤੇਰਾਂ ਸੌ ਰੁਪਈਆ।
ਠੀਕ ਆ, ਹੁਣ ਕੋਈ ਨਹੀਂ ਪੈਣਾ।
ਹੁਣ ਕੋਈ ਨਹੀਂ ਪੈਣਾ, ਕਸਟਮ ਫ੍ਰੀ ਹੋਊਗਾ।
ਓਕੇ, ਠੀਕ ਆ। ਤੇ ਆਪਾਂ ਵੀ ਵਿਆਹ ਵਾਲੀਆਂ ਪੰਜ ਪੱਗਾਂ ਪ੍ਰਦੀਪੇ ਤੋਂ ਲੈ ਲਈਆਂ। ਕਲਰ ਤੁਸੀਂ ਵਿੱਚ ਉਹਦੇ ਦੇਖ ਹੀ ਲਏ ਆ।
ਮੂਹਰਤ ਕਰਤੀ।
ਹਾਂ, ਇਹ ਕੱਟੀ ਜਾਂਦਾ ਜੋਬਰ ਪੱਗਾਂ।
ਆ ਮੁੰਡਾ ਪੱਗਾਂ ਕੱਟੀ ਜਾਂਦਾ।
ਇਹਦੀ ਵੀ ਇੱਕ ਇਧਰ ਨੂੰ ਕਰ ਮੂੰਹ ਯਾਰ। ਇਹਨੇ ਵੀ ਇਹਨੇ ਵੀ ਬਈ ਇੱਕ ਵੱਡੀ ਗੱਲ ਕੀਤੀ ਆ ਇਹਨੇ ਵੀ।
ਮੂੰਹ ਲਗਾ।
ਹੁਣ ਪਹਿਲਾਂ ਇਹਦੇ ਵਾਲ ਕੱਟੇ ਹੁੰਦੇ ਸੀਗੇ, ਜਦੋਂ ਦਾ ਪ੍ਰਦੀਪ ਦੇ ਨਾਲ ਰਹਿਣ ਲੱਗਿਆ, ਨਾਲੇ ਤਾਂ ਵਾਲ ਰੱਖ ਲਏ ਤੇ ਨਾਲੇ ਹੁਣ ਪੱਗ ਬੰਨਣ ਲੱਗਿਆ।
ਪੱਗ ਵੀ ਬੰਨਣ ਲੱਗ ਗਿਆ ਜੀ।
ਠੀਕ।
ਪ੍ਰਦੀਪ ਦੇ ਲੜ ਲੱਗ ਗਿਆ ਤੇ ਪ੍ਰਦੀਪ ਇਹਨੂੰ ਸਹੀ ਰਾਹ ਤੇ ਲਿਆਇਆ ਕਿ ਨਹੀਂ ਪ੍ਰਦੀਪ?
ਜੇ ਕਿਸੇ ਨੇ ਪੱਗਾਂ, ਕੁੜਤੇ ਪਜਾਮੇ ਲੈਣੇ ਹੋਣ, ਗਹਿਣਾ ਮੇਰਾ ਪ੍ਰਦੀਪ ਪੁੱਤ ਤੋਂ ਮਿਲਦੇ ਆ।
ਹਾਂ, ਵਿਰਾਸਤ ਟਰਬਨ ਸਟੋਰ ਆਪਣੇ ਪ੍ਰਦੀਪ ਦਾ।
ਜਿੱਥੇ ਮਰਜ਼ੀ ਵਰਲਡ ਵਾਈਡ ਸ਼ਿਪਿੰਗ ਕਰਾਉਣੀ ਹੈ ਕਿਸੇ ਨੇ ਵੀ, ਚਾਹੇ ਇੱਧਰ ਲੈਣੀ ਆ ਪੰਜਾਬ ਦੇ ਵਿੱਚ, ਤਾਂ ਪ੍ਰਦੀਪ ਦਾ ਆਪਣਾ ਦਾ ਪੇਜ ਵੀ ਹੈਗਾ, ਵਿਰਾਸਤ ਟਰਬਨ ਸਟੋਰ ਪ੍ਰਦੀਪ ਦਾ ਆਪਣੇ ਦਾ ਇੰਸਟਾਗ੍ਰਾਮ ਤੇ ਪੇਜ ਵੀ ਆ। ਤੁਸੀਂ ਜਾਣਦੇ ਹੋ ਸਾਰੇ, ਜਾਣ ਪਛਾਣ ਦਾ ਮੁਹਤਾਜ ਨਹੀਂ। ਪੱਗ ਟਰਬਨ ਕਿੰਗ ਵੀ ਕਹਿੰਦੇ ਆ ਪ੍ਰਦੀਪ ਨੂੰ। ਪੱਗਾਂ ਬਣਾਉਣੀਆਂ ਹੁਣ ਕਿਸੇ ਨੇ ਵਿਆਹ ਸ਼ਾਦੀਆਂ ਤੇ, ਸਾਰੇ ਜਾਣੇ ਜਾਣਦੇ ਹੋ, ਦੱਸਣ ਦੀ ਲੋੜ ਹੀ ਨਹੀਂ ਪ੍ਰਦੀਪ ਬਾਰੇ। ਤੇ ਪ੍ਰਦੀਪ ਨੇ ਹੁਣ ਘਰੇ ਆਪਣਾ ਪੱਗੜੀ ਸੈਂਟਰ ਤੇ ਨਾਲ ਕੁੜਤੇ ਪਜਾਮੇ ਦਾ ਸਟੋਰ ਖੋਲਿਆ। ਉਹ ਦੇਖੋ ਜਿਹੜੇ ਤੁਸੀਂ ਪਾਰਸਲ ਆ ਪ੍ਰਦੀਪ ਦੇ, ਬਾਹਰ ਜਾਣ ਵਾਲੇ ਪਾਰਸਲ ਆ, ਪਾਰਸਲ ਹੋਏ ਪਏ ਆ ਤੇ ਸ਼ਿਪਿੰਗ ਰੋਜ਼ ਵਾਂਗੂ ਹੀ ਆਉਂਦੀ ਆ ਪ੍ਰਦੀਪ ਦੀ। ਬਾਬੇ ਦੀ ਕਿਰਪਾ ਨਾਲ ਵਧੀਆ ਕੰਮ ਰੁੱਟ ਪਿਆ ਭਰਾ ਦਾ। ਸੋ ਸਾਰੇ ਜਾਣੇ ਵੀਡੀਓ ਨੂੰ ਵੀ ਸ਼ੇਅਰ ਕਰ ਦਿਓ ਤੇ ਜਿਨ੍ਹਾਂ ਨੂੰ ਪੱਗਾਂ ਇੱਧਰ ਲੈਣੀਆਂ ਜਾਂ ਕਿਤੇ ਵੀ ਲੈਣੀਆਂ ਵਰਲਡ ਵਾਈਡ, ਹਰੇਕ ਥਾਂ ਪ੍ਰਦੀਪ ਪਹੁੰਚਣੇ ਕਰਦਾ ਤੇ ਨਹੀਂ ਬਈ?
ਹਾਂਜੀ।
ਲਓ ਜੀ, ਅੱਜ ਦਾ ਪੈਂਡਾ ਜਿਹੜਾ ਉਹ ਸਮਾਪਤ ਹੋਇਆ ਤੇ ਹੁਣ ਅਸੀਂ ਚੱਲੇ ਆਂ ਘਰੇ ਤੇ ਜਾਂਦਿਆਂ ਨੂੰ ਮੀਂਹ ਫੇਰ ਬਾਜਾ ਮਾਰਦਾ ਵੀ ਆ ਗਿਆ।
ਹਾਂ, ਇੰਨੇ ਥਾਂ ਜੀ ਦੇਖ ਲੈ ਮੀਆਂ ਵਿਚਾਲੇ ਵਿਚਾਲੇ।
ਹਾਂ ਦੇ ਲਾ ਉਹ ਬਸ ਤੂੰ ਕਹਿਤਾ ਨਾ ਰੱਬ ਨੂੰ, ਤੇਰੀ ਸਰਸਵਤੀ ਮਾਠੀ ਜੀਭ ਤੇ ਮਾਤਾ, ਉਹਨੇ ਸੁਣ ਲਿਆ, ਬਸ ਗੱਲ ਤੇਰੀ ਪੂਰੀ ਹੋ ਗਈ ਅੱਜ ਦੀ।
ਕੰਮ ਹੋ ਗਿਆ।
ਹਾਂ, ਉੱਥੇ ਹੀ ਬਸ ਸੱਤ ਵਜੇ ਨਹੀਂ ਹੋ ਗਏ। ਆਉਂਦਾ ਚੜਿਆ। ਦੇਖ ਆਪਣੇ ਪਿੰਡ ਦੀਆਂ ਫਿਰਨੀਆਂ, ਕਿਉਂ ਹੈਗਾ ਕਿਤੇ ਮਾੜਾ ਜਿਹਾ ਵੀ ਚੱਕੜ ਚੁੱਕੜ
ਨਾ।
ਮਿਲਣਾ ਹੀ ਨਹੀਂ ਕੁਛ ਤੁਹਾਨੂੰ। ਇਹ ਤਾਂ ਸਾਡੇ ਪਿੰਡ ਦੀ ਸਿਫਤ ਆ, ਮੇਰਾ ਪਿੰਡ ਸਾਰਿਆਂ ਤੋਂ ਸੋਹਣਾ। ਕਿਉਂ ਮੀਂਹ 'ਚ ਗਈ ਸੀ ਜਾਂਦੀ, ਆਏ ਵੀ ਮੀਂਹ 'ਚ ਹੀ ਆ। ਆਪਣੇ ਪਿੰਡ ਨਹੀਂ ਹਟਦਾ ਮੀਂਹ ਅੱਜ।
ਉਹ ਇੱਕ ਬਾਣੀ ਕਰਦੀ ਤੇ।
ਉਹ ਅੱਖ ਬਾਣੀ, ਸਹੀ ਗੱਲ ਆ। ਚਲੋ ਵੀ ਆ ਗਏ ਪਿੰਡ।